ਰਾਜਵੀਰ ਜਵੰਦਾ ਦੇ ਅੰਤਮ ਸੰਸਕਾਰ ਤੇ ਇੱਕ ਵੱਡਾ ਇਕੱਠ ਹੋ ਗਿਆ। ਪਿੰਡ ਦੇ ਵਿੱਚ ਜਿੰਨੇ ਵੀ ਰਸਤੇ ਆਉਂਦੇ ਨੇ, ਤਕਰੀਬਨ ਸਾਰੇ ਹੀ ਲੋਕਾਂ ਦੇ ਨਾਲ ਭਰ ਗਏ ਨੇ। ਤੇ ਇੱਥੇ ਜਿਹੜਾ ਪੁਖਰਾਜ ਭੱਲਾ, ਜਸਵਿੰਦਰ ਭੱਲਾ ਜੀ ਦਾ ਜਿਹੜਾ ਪੁੱਤ ਪਹੁੰਚਿਆ ਆਖਰੀ ਵਾਰ ਰਾਜਵੀਰ ਜਵੰਦੇ ਨੂੰ ਵੇਖਣ ਵਾਸਤੇ, ਕਿਉਂਕਿ ਦੋ ਤਿੰਨ ਮਹੀਨੇ ਹੋਏ ਨੇ ਜਸਵਿੰਦਰ ਭੱਲਾ ਜੀ ਸਾਨੂੰ ਛੱਡ ਕੇ ਚਲੇ ਗਏ ਨੇ। ਇੱਕ ਬਹੁਤ ਹੀ ਵੱਡੀ ਹਸਤੀ ਸੀ। ਉਹਨਾਂ ਦੇ ਪੁੱਤਰ ਨੇ ਉਹਨਾਂ ਦੇ ਦੁੱਖ ਚੋਂ ਹਾਲੇ ਉੱਭਰੇ ਨਹੀਂ ਕਿ ਇੱਕ ਨਵਾਂ ਦੁੱਖ ਆ ਗਿਆ, ਤੇ ਸਪੈਸ਼ਲ ਜਿਹੜਾ ਰਾਜਵੀਰ ਜਵੰਦੇ ਵੀਰ ਨੂੰ ਦੇਖਣ ਪਹੁੰਚੇ ਨੇ, ਕਿਉਂਕਿ ਕਲਾਕਾਰਾਂ ਨੇ ਇੱਕ ਦੂਜੇ ਦੇ ਨਾਲ ਬਹੁਤ ਜ਼ਿਆਦਾ ਸਮਾਂ ਬਿਤਾਇਆ ਹੁੰਦਾਗਾ। ਰਾਜਵੀਰ ਜਵੰਦੇ ਦੀ ਇਸ ਅੰਤਮ ਸੰਸਕਾਰ ਦੇ ਮੌਕੇ ਤੇ ਕਾਫੀ ਜਿਹੜਾ ਭਾਵੁਕ ਦਿਸਿਆ ਪੁਖਰਾਜ ਭੱਲਾ, ਅੱਖਾਂ ਦੇ ਵਿੱਚੋਂ ਹੰਝੂ ਆਉਣ ਲੱਗੇ ਸੀ ਪੁਖਰਾਜ ਭੱਲੇ ਦੇ। ਰਾਜਵੀਰ ਜਵੰਦੇ ਨੂੰ ਜਦੋਂ ਦੇਖਿਆ ਪਹਿਲੀ ਵਾਰ ਘਰ ਦੇ ਵਿੱਚ ਆ ਕੇ, ਉਹੀ ਹੱਸਦਾ ਵਸਦਾ ਚਿਹਰਾ ਜਿਹੜਾ ਹੁਣ ਚੁੱਪ ਪਿਆ ਬਿਲਕੁਲ। ਤਾਂ ਆ ਇੱਥੇ ਜਿਹੜਾ ਸੰਸਕਾਰ ਕੀਤਾ ਜਾਊਗਾ, ਕੁਝ ਟਾਈਮ ਦੇ ਵਿੱਚ ਹੀ ਜਿਹੜਾ ਰਾਜਵੀਰ ਜਵੰਦੇ ਦੀ ਜਿਹੜੀ ਅੰਤਿਮ ਯਾਤਰਾ ਕੱਢੀ ਜਾਊਗੀ। ਤੇ ਇੱਥੇ ਜਿਹੜਾ ਕਾਫੀ ਇਕੱਠ ਕਹਿ ਦਈਏ ਆਪਾਂ ਆ ਲੋਕਾਂ ਦਾ ਜਿਹੜਾ ਇਸ ਵੇਲੇ ਜੁੜਿਆ ਹੋਇਆ, ਜੋ ਵੀ ਰਾਜਵੀਰ ਜਵੰਦੇ ਨੂੰ ਪਿਆਰ ਕਰਦੇ ਸੀ, ਕੋਈ ਗਾਇਕੀ ਤੌਰ ਤੇ ਸੀ, ਕੋਈ ਰਿਸ਼ਤੇਦਾਰੀ ਤੌਰ ਤੇ ਸੀ, ਕੋਈ ਵੈਸੇ ਉਹਨਾਂ ਦਾ ਚਾਹਣ ਵਾਲਾ ਆ, ਉਹਨਾਂ ਦੇ ਨੇਕ ਦਿਲ ਇਨਸਾਨ ਕਰਕੇ ਸੀ। ਤਾਂ ਇੱਥੇ ਬਹੁਤ ਜ਼ਿਆਦਾ ਵੱਡਾ ਜਿਹੜਾ ਇਕੱਠ ਹੋ ਹੋ ਰਿਹਾ ਹੈਗਾ ਇਸ ਵੇਲੇ। ਕੁਝ ਟਾਈਮ ਦੇ ਵਿੱਚ ਆ ਸਾਹਮਣੇ ਜਿਹੜੀ ਚਿਖਾ ਤਿਆਰ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਜਿਹੜਾ ਰਾਜਵੀਰ ਜਵੰਦੇ ਨੂੰ ਅੰਤਿਮ ਵਿਦਾਈ ਦਿੱਤੀ ਜਾਊਗੀ। ਆਹ ਗਰਾਊਂਡ ਹੈ ਜਿੱਥੇ ਰਾਜਵੀਰ ਜਵੰਦਾ ਖੇਡਦਾ ਹੁੰਦਾ ਸੀ, ਪਰ ਹੁਣ ਜਿਹੜਾ ਉਸੇ ਗਰਾਊਂਡ ਦੇ ਵਿੱਚ ਰਾਜਵੀਰ ਜਵੰਦੇ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਹੀ ਰਾਜਵੀਰ ਜਵੰਦੇ ਦੀ ਜਿਹੜੀ ਯਾਦਗਾਰ ਵੀ ਬਣਾ ਦਿੱਤੀ ਜਾਵੇ, ਕਿਉਂਕਿ ਪਿੰਡ ਦਾ ਹਰੇਕ ਬੰਦਾ ਰੋਇਆ ਰਾਜਵੀਰ ਜਵੰਦੇ ਦੀ ਇਸ ਮੌਤ ਦੇ ਉੱਤੇ। ਕਹਿੰਦਾ ਵੀ ਬਹੁਤ ਜ਼ਿਆਦਾ ਵਧੀਆ ਇਨਸਾਨ ਸੀਗਾ, ਪਿੰਡ ਦੇ ਵਿੱਚ ਜਿਸ ਨੂੰ ਮਰਜ਼ੀ ਤੁਸੀਂ ਪੁੱਛ ਲਓ, ਕਹਿੰਦੇ ਸਾਡੇ ਪਿੰਡ ਦੇ ਵਿੱਚ ਜਿਹੜੀ ਰੋਟੀ ਤੱਕ ਨਹੀਂ ਪੱਕੀ, ਇੰਨਾ ਜ਼ਿਆਦਾ ਵਧੀਆ ਇਨਸਾਨ ਸੀ। ਹਰੇਕ ਬੰਦੇ ਨੂੰ ਜਿਹੜਾ ਹੱਸ ਕੇ ਮਿਲਣ ਵਾਲਾ ਸੀ, ਹਰੇਕ ਦੇ ਨਾਲ ਦੁੱਖ ਸੁੱਖ ਸਾਂਝਾ ਕਰਦਾ ਸੀ। ਜਦੋਂ ਪਿੰਡ ਦੇ ਵਿੱਚ ਹੜ੍ਹ ਆਏ ਸੀ ਤਾਂ ਉਸ ਵੇਲੇ ਪਿੰਡ ਦੇ ਲੋਕਾਂ ਨੇ ਪੁੱਛਿਆ ਵੀ ਤੂੰ ਕੀ ਮਦਦ ਕਰੇਂਗਾ ਰਾਜਵੀਰ? ਤਾਂ ਰਾਜਵੀਰ ਨੇ ਕਿਹਾ ਵੀ ਮੇਰਾ ਨਾਮ ਨਹੀਂ ਕਿਤੇ ਪਾਉਣਾ, ਪਰ ਤੁਸੀਂ ਜਿੰਨੀ ਮਦਦ ਕਹੋਗੇ ਬਿਨਾਂ ਪੁੱਛੇ ਹੀ ਮੈਨੂੰ ਲਿਖ ਦਿਓ, ਜਿੰਨਾ ਪੈਸਾ ਚਾਹੀਦਾ ਮੈਂ ਓਨਾ ਹੀ ਤੁਹਾਨੂੰ ਦਾਨ ਜਿਹੜਾ ਦੇ ਦੂੰਗਾ। ਤਾਂ ਇੰਨਾ ਜ਼ਿਆਦਾ ਵਧੀਆ ਇਨਸਾਨ ਸੀ ਰਾਜਵੀਰ ਜਵੰਦਾ। ਰਾਜਵੀਰ ਜਵੰਦੇ ਦੇ ਪਰਿਵਾਰ ਦੇ ਵਿੱਚ ਇਸ ਵੇਲੇ ਇੱਕ ਉਹਨਾਂ ਦੀ ਮਾਤਾ, ਭੈਣ ਤੇ ਉਹਨਾਂ ਦੀ ਪਤਨੀ ਤੇ ਦੋ ਬੱਚੇ, ਇੱਕ ਮੁੰਡਾ ਤੇ ਕੁੜੀ, ਜਿਹੜੇ ਉਹਨਾਂ ਨੂੰ ਰੋਂਦਾ ਜਿਹੜਾ ਰਾਜਵੀਰ ਜਵੰਦਾ ਛੱਡ ਗਿਆ। ਤੇ ਉਦੋਂ ਪਹਿਲਾਂ ਦੋ ਹਜ਼ਾਰ ਇੱਕੀ ਦੇ ਵਿੱਚ ਰਾਜਵੀਰ ਜਵੰਦਾ ਦਾ ਪਿਤਾ ਜਿਹੜਾ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਸੀ, ਉਹ ਵੀ ਪੁਲਿਸ ਦੇ ਵਿੱਚ ਸੀ। ਉਹਨਾਂ ਨੂੰ ਦੇਖ ਕੇ ਹੀ ਜਿਹੜਾ ਰਾਜਵੀਰ ਜਵੰਦਾ ਵੀ ਪੱਗ ਬੰਨਣੀ ਸਿੱਖਿਆ, ਪੁਲਿਸ ਲਾਈਨ ਦੇ ਵਿੱਚ ਆਇਆ, ਪੁਲਿਸ ਦੇ ਵਿੱਚ ਡਿਊਟੀ ਕੀਤੀ ਤੇ ਫਿਰ ਜਿਹੜਾ ਸਿੰਗਿੰਗ ਦੇ ਵਿੱਚ ਆਇਆ, ਸਿੰਗਿੰਗ ਦੇ ਵਿੱਚ ਆਪਣਾ ਵਧੀਆ ਜਿਹੜਾ ਕੈਰੀਅਰ ਬਣਾਇਆ, ਵਧੀਆ ਗੀਤ ਗਾਏ ਤੇ ਕਦੇ ਕਿਸੇ ਨਾਲ ਕੋਈ ਕੰਟਰੋਵਰਸੀ ਨਹੀਂ ਕੀਤੀ, ਕਦੇ ਕਿਸੇ ਦਾ ਦਿਲ ਨਹੀਂ ਦੁਖਾਇਆ। ਪਰ ਅੱਜ ਰਾਜਵੀਰ ਜਵੰਦਾ ਇਸ ਦੇ ਬਾਵਜੂਦ ਵੀ ਜਿਹੜਾ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਜ਼ੀਰੋ ਪਰਸੈਂਟ ਹੇਟਰ ਨੇ ਇਸ ਬੰਦੇ ਦੇ, ਕਿਸੇ ਨਾਲ ਕਦੇ ਵੀ ਵੈਰ ਨਹੀਂ ਕਮਾਇਆ।
ਲਗਾਤਾਰ ਗਿਆਰਾਂ ਦਿਨ ਵੈਂਟੀਲੇਟਰ ਤੇ ਰਹਿਣ ਤੋਂ ਬਾਅਦ ਜਿਹੜਾ ਬਾਰ੍ਹਵੇਂ ਦਿਨ ਰਾਜਵੀਰ ਜਵੰਦਾ ਨੇ ਅੰਤਿਮ ਵਿਦਾਈ ਦੇ ਦਿੱਤੀ, ਸਾਹ ਛੱਡ ਗਿਆ ਰਾਜਵੀਰ ਜਵੰਦਾ। ਪਰ ਲੋਕਾਂ ਨੇ ਬੜੀਆਂ ਅਰਦਾਸਾਂ ਕੀਤੀਆਂ ਵੀ ਰਾਜਵੀਰ ਜਵੰਦਾ ਜਿਹੜਾ ਉੱਠੂਗਾ, ਉੱਠ ਕੇ ਦੁਬਾਰੇ ਆਪਣੇ ਘਰ ਦੇ ਵਿੱਚ ਜਾਊਗਾ। ਇਸ ਵੇਲੇ ਬਿਲਕੁਲ ਆਪਾਂ ਰਾਜਵੀਰ ਜਵੰਦੇ ਦੇ ਘਰ ਦੇ ਅੱਗੇ ਆ ਤੇ ਤੁਸੀਂ ਇਕੱਠ ਵੇਖ ਸਕਦੇ ਹੋ। ਜਿੰਨੇ ਵੀ ਲੋਕ ਇੱਥੇ ਆਏ ਨੇ, ਸਾਰੇ ਰਾਜਵੀਰ ਜਵੰਦਾ ਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਦੇ ਗੀਤਾਂ ਦੇ ਫੈਨ ਨੇ, ਉਹਨਾਂ ਦੀਆਂ ਫਿਲਮਾਂ ਦੇ ਫੈਨ ਨੇ, ਉਹਨਾਂ ਦੇ ਇੱਕ ਨੇਕ ਦਿਲ ਇਨਸਾਨ, ਵਧੀਆ ਕਿਰਦਾਰ ਦੇ ਫੈਨ ਨੇ। ਤਾਂ ਬੜੀ ਇਸ ਵੇਲੇ ਬਹੁਤ ਜ਼ਿਆਦਾ ਇਕੱਠ ਹੈ। ਤੇ ਇੱਧਰ ਬਾਈ ਜਿਹੜਾ ਗੀਤਾ ਜੈਲਦਾਰ ਆ, ਉਹ ਵੀ ਹੁਣ ਪਹੁੰਚਿਆ ਹੋਇਆ, ਕਿਉਂਕਿ ਇਹ ਉਹ ਪੁਰਾਣੇ ਸਿੰਗਰ ਨੇ ਜਿਨ੍ਹਾਂ ਨੇ ਇਕੱਠਾ ਸਮਾਂ ਬਿਤਾਇਆ ਹੋਇਆ ਹੈਗਾ। ਤੇ ਪੁਖਰਾਜ ਭੱਲਾ ਜੀ ਦੀ ਪਤਨੀ ਆ, ਤੁਸੀਂ ਜਾਂਦੇ ਵੇਖ ਸਕਦੇ ਹੋਗੇ, ਆਪਣੀ ਪਤਨੀ ਪਤਨੀ ਦੇ ਨਾਲ ਜਿਹੜਾ ਪੁਖਰਾਜ ਭੱਲਾ ਪਹੁੰਚਿਆ ਸੀਗਾ। ਬਾਕੀ ਹੋਰ ਵੀ ਬਹੁਤ ਵੱਡਾ ਇਕੱਠ ਹੈ।